ਦੀ ਬੋਗਸ ਕਾਰਵਾਈ ਅੰਦਰ ਕਿੱਦਾਂ ਚਲਾਈ ਜਾ ਰਹੀ ਆ, ਉਹ ਦੁਨੀਆ ਤੱਕ ਤੁਹਾਡੇ ਜ਼ਰੀਏ ਪਹੁੰਚਾਉਣਾ ਚਾਹੁੰਦਾ, ਕਿਉਂਕਿ ਮੈਨੂੰ ਤਾਂ ਅੰਦਰ ਬੋਲਣ ਦਿੱਤਾ ਨਹੀਂ ਜਾ ਰਿਹਾ ਹੈਗਾ। ਅੱਜ ਚੌਥਾ ਦਿਨ ਹੈ ਸੈਸ਼ਨ ਦਾ। ਸਾਡੇ ਕੋਲ ਇੱਕ ਆਪੋਜੀਸ਼ਨ ਕੋਲ ਓਪਰਚੁਨਿਟੀ ਹੁੰਦੀ ਕਿ ਸਿਫਰ ਕਾਲ ਵਿੱਚ, ਜ਼ੀਰੋ ਆਵਰ ਵਿੱਚ ਆਪੋਜੀਸ਼ਨ ਨੂੰ ਅਧਿਕਾਰ ਹੁੰਦਾ ਕਿ ਤੁਸੀਂ ਆਪਣੀ ਗੱਲ ਕਹੋ। ਪੂਰਾ 45 ਮਿੰਟ ਜ਼ੀਰੋ ਆਵਰ ਚਲਾਇਆ ਕੁਲਤਾਰ ਸੰਧਵਾਂ ਸਪੀਕਰ ਨੇ, ਲੇਕਿਨ 45 ਮਿੰਟਾਂ 'ਚ ਮੈਂ 45 ਵਾਰੀ ਉਹਨਾਂ ਕੋਲ ਟਾਈਮ ਮੰਗਿਆ ਕਿ ਮੈਨੂੰ ਬੋਲ ਲੈਣ ਦਿਓ, ਮੈਂ ਕਿਸਾਨਾਂ ਦੀ ਗੱਲ ਕਰਨੀ ਆ, ਜੋ ਸਾਡੇ ਜ਼ੁਲਮ ਹੋਇਆ ਬਾਰਡਰਾਂ ਦੇ ਉੱਤੇ। ਮੈਂ NSA ਦੇ ਜਿਹੜੇ ਸਾਡੇ ਪੀੜਤ ਦਿਬਰੂਗੜ੍ਹ ਜੇਲ੍ਹ ਵਿੱਚ ਜਿਹੜੇ ਭੁੱਖ ਹੜਤਾਲ ਤੇ ਬੈਠੇ ਨੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਉਹਨਾਂ ਦਾ ਪਰਿਵਾਰ, ਜਿਹੜੇ 20 21 ਦਿਨ ਵਿੱਚ ਅੱਜ ਮਰਨ ਕਿਨਾਰੇ ਨੇ, ਜਿਨ੍ਹਾਂ ਨੂੰ ਧੱਕੇ ਨਾਲ ਚੱਕ ਕੇ ਹਸਪਤਾਲਾਂ ਵਿੱਚ ਫੀਡ ਕੀਤਾ ਜਾ ਰਿਹਾ, ਮੈਂ ਉਹਨਾਂ ਦੀ ਗੱਲ ਕਰਨੀ ਆ। ਮੈਂ ਬੰਦੀ ਸਿੰਘਾਂ ਦੀ ਗੱਲ ਕਰਨੀ ਆ, ਜਿਹੜੇ ਪਿਛਲਾ ਕਈ ਕਾਫੀ ਅਰਸੇ ਤੋਂ ਮੋਰਚਾ ਲੱਗਿਆ, ਜਿਹੜੇ ਸਿੰਘ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ। ਮੈਂ ਪੰਜਾਬ ਦੇ ਵਿੱਚ ਜਿਹੜਾ ਗੈਰ ਪੰਜਾਬੀਆਂ ਦੇ ਵਾਸਤੇ ਇੱਕ ਪੰਜਾਬ ਦੀ ਡੈਮੋਗ੍ਰਾਫਿਕ ਸਿਚੁਏਸ਼ਨ ਨੂੰ ਬਚਾਉਣ ਵਾਸਤੇ ਇੱਕ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਕਾਨੂੰਨ ਬਣਨਾ ਚਾਹੀਦਾ, ਮੈਂ ਉਹਦੇ ਬਾਰੇ ਗੱਲ ਕਰਨੀ ਆ। ਮੈਂ ਪੰਜਾਬ ਦੇ ਹੋਰ ਜਿਹੜੇ EMPLOYEES ਦੇ ਤੇ ਭਖਦੇ ਮਸਲੇ ਨੇ, ਜੋ ਭ੍ਰਿਸ਼ਟਾਚਾਰ ਆਦਿ, ਲੇਕਿਨ ਮੈਨੂੰ 45 ਵਾਰ ਮੰਗਣ ਤੇ ਟਾਈਮ ਨਹੀਂ ਦਿੱਤਾ ਗਿਆ। ਔਰ 90% ਟ੍ਰੈਜਰੀ ਬੈਂਚਸ ਵਿੱਚੋਂ ਜਿਹੜੇ ਆਮ ਆਦਮੀ ਪਾਰਟੀ ਦੇ MLA, ਜਿਹੜੇ ਰੋਜ਼ ਮਿਨਿਸਟਰਾਂ ਦੀ ਗੋਦੀਆਂ 'ਚ ਬਹਿੰਦੇ ਨੇ ਜਾ ਕੇ, ਉਹਨਾਂ ਇਕੱਲੇ ਇਕੱਲੇ ਨੂੰ ਚੁਣ ਕੇ ਟਾਈਮ ਦਿੱਤਾ। ਇਸ ਕਰਕੇ ਮੇਰੇ ਕੋਲ ਹੋਰ ਚਾਰਾ ਨਹੀਂ ਸੀਗਾ, ਮੈਂ ਇਕੱਲੇ ਨੇ ਵਾਕਆਊਟ ਕੀਤਾ। ਮੈਂ ਪਾਰਟੀ ਨੂੰ ਮਜਬੂਰ ਨਹੀਂ ਕੀਤਾ, ਕਿਉਂਕਿ ਬਜਟ ਇਜਲਾਸ ਤੇ ਬਹਿਸ ਹੋਣੀ ਆ, ਸਾਡੇ ਲੀਡਰ ਆਫ ਆਪੋਜੀਸ਼ਨ ਦੇ ਮੈਂਬਰਸ ਨੇ ਬੋਲਣਾ। ਮੈਂ ਕਿਹਾ ਤੁਸੀਂ ਬੈਠੇ ਰਹੋ। ਮੈਂ ਦੁਨੀਆ ਨੂੰ ਦੱਸਣਾ ਚਾਹੁੰਦਾ ਕਿ ਇਹ ਇੱਕ ਮਿਲੀ ਭੁਗਤ ਦੇ ਤਹਿਤ, ਇੱਕ ਸਾਜ਼ਿਸ਼ ਦੇ ਤਹਿਤ ਖਹਿਰੇ ਨੂੰ ਪਾਰਟਿਕੂਲਰਲੀ ਪਿਨ ਪੁਆਇੰਟ ਕਰਕੇ, ਟਾਰਗੇਟ ਕਰਕੇ ਇਹਨੂੰ ਬੋਲਣ ਨਹੀਂ ਦਿੱਤਾ ਜਾਵੇਗਾ। ਔਰ ਕੁਲਤਾਰ ਸੰਧਵਾਂ ਦੀ ਜਿੱਦਾਂ ਅੱਜ ਰੂਹ ਵਿੱਚ ਔਰੰਗਜ਼ੇਬ ਬੈਠਾ ਹੁੰਦਾ, ਮੈਨੂੰ ਧਮਕੀਆਂ ਦੇ ਰਿਹਾ ਉੱਤੋਂ ਬੈਠਾ ਚੇਅਰ ਤੋਂ ਕਿ ਜੇ ਸਦਨ ਦੀ ਤੁਸੀਂ ਕੋਈ ਡੈਕੋਰਮ ਮੇਨਟੇਨ ਨਾ ਕੀਤਾ ਤਾਂ ਤੁਹਾਡੇ ਖਿਲਾਫ ਸਖਤ ਕਾਰਵਾਈ ਕਰਾਂਗੇ। ਮੈਂ ਕਿਹਾ ਕਰੋ, ਜੇ ਸਮਾਂ ਮੰਗਣਾ ਸਖਤ ਕਾਰਵਾਈ ਕਾਲ ਕਰਦਾ ਵਾ ਤੇ ਸਖਤ ਤੋਂ ਸਖਤ ਕਾਰਵਾਈ ਮੇਰੇ ਖਿਲਾਫ ਕਰੋ। ਦੋਸਤੋ, ਇਹ ਸੈਸ਼ਨ ਜਿਹੜਾ ਅੰਦਰ ਚੱਲ ਰਿਹਾ, ਇਹ ਸਕ੍ਰਿਪਟਡ ਹੈ, ਲਾਈਵ ਟੈਲੀਵਿਜ਼ਨ ਬੋਗਸ ਹੈ, ਮਾਈਕਸ ਤੇ ਕੈਮਰਾਜ਼ ਇਹਨਾਂ ਦੇ ਹੱਥ ਦੇ ਕੰਟਰੋਲ ਵਿੱਚ ਆ। ਜੋ ਦੁਨੀਆ ਭਰ ਨੂੰ ਆਵਾਜ਼ ਆ, ਉਹ ਗਲਤ ਦਿਖਾਈ ਜਾ ਰਹੀ ਆ। ਔਰ ਜੋ ਉਸ ਦਿਨ ਵਾਪਰਿਆ, ਜਿਸ ਤਰ੍ਹਾਂ ਭਗਵੰਤ ਮਾਨ ਨੇ ਉਂਗਲਾਂ ਕਰ ਕਰਕੇ ਔਰ ਮੈਨੂੰ, ਮੈਂ ਤਾਂ ਸਪੀਕਰ ਨਾਲ ਗੱਲ ਕਰ ਰਿਹਾ ਸੀਗਾ, ਮੈਨੂੰ ਚੁਣ ਕੇ ਲੱਭ ਕੇ ਵਿੱਚੋਂ ਦੀ ਕਿ ਆ ਖਹਿਰਾ ਕਿਹੜੀ ਪਾਰਟੀ ਚ ਆ, ਕਿੱਥੇ ਆ, ਤੂੰ ਕਾਂਗਰਸ ਹੈ। ਜਿਹੜੇ ਮੁੱਖ ਮੰਤਰੀ ਨੂੰ ਇਹ ਨਹੀਂ ਪਤਾ ਕਿ ਮੈਂ ਕਿਹੜੀ ਪਾਰਟੀ ਚ ਆ, ਉਹ ਕੀ ਉਹਨੂੰ ਪੰਜਾਬ ਦੇ ਰਾਜ ਕਰਨ ਦਾ ਕੋਈ ਅਧਿਕਾਰ ਹੈ? ਔਰ ਮੈਨੂੰ ਟਿੱਚਰਾਂ ਕਰਨ ਤੋਂ ਪਹਿਲਾਂ ਇੱਕ ਵਾਰੀ ਭਗਵੰਤ ਆਪਣੇ ਗਿਰੇਬਾਨ ਵਿੱਚ ਝਾਕ।
ਕੀ ਤੂੰ ਬਲਵੰਤ ਸਿੰਘ ਰਾਮੂਵਾਲੀਏ ਦੇ ਨਾਲ ਕੰਮ ਕੀਤਾ ਲੋਕ ਭਲਾਈ ਪਾਰਟੀ 'ਚ? ਕੀ ਤੂੰ ਸੁਖਬੀਰ ਬਾਦਲ ਦੇ ਕਬੱਡੀ ਟੂਰਨਾਮੈਂਟ ਵਿੱਚ ਜਾ ਕੇ ਉਹਨਾਂ ਦੇ ਤਲਵੇ ਚੱਟ ਕੇ ਉਹਨਾਂ ਦੀ ਤਾਰੀਫਾਂ ਕੀਤੀਆਂ, ਜਿਹੜਾ ਵਰਲਡ ਕਬੱਡੀ ਕੱਪ ਕਰਾਉਂਦੇ ਸੀਗੇ? ਕੀ ਉਸ ਤੋਂ ਬਾਅਦ ਤੂੰ ਮਨਪ੍ਰੀਤ ਬਾਦਲ ਦੀ ਪੰਜਾਬ ਪੀਪਲਜ਼ ਪਾਰਟੀ ਵਿੱਚ ਕੰਮ ਕੀਤਾ? ਕੀ ਵਿਦੇਸ਼ਾਂ ਵਿੱਚੋਂ ਜਾ ਕੇ ਫੰਡ ਲੈ ਕੇ ਆਏ ਉਸ ਨਾਮ ਦੇ ਉੱਤੇ? ਔਰ ਉਸ ਤੋਂ ਬਾਅਦ ਚੌਥੇ ਥਾਂ ਤੇ ਆ ਕੇ ਆਮ ਆਦਮੀ ਪਾਰਟੀ ਵਿੱਚ ਸਾਰੇ ਕਢਾਏ। ਪਹਿਲਾਂ ਸਾਜ਼ਿਸ਼ ਘੜ ਕੇ ਪਹਿਲਾਂ ਫੁਲਕਾ ਸਾਹਿਬ ਕਢਾਏ, ਫਿਰ ਡਾਕਟਰ ਗਾਂਧੀ ਕਢਾਇਆ, ਫਿਰ ਛੋਟੇਪੁਰ ਸਾਹਿਬ ਕਢਾਏ, ਫਿਰ ਖਹਿਰਾ ਕਢਾਇਆ, ਤਾਂ ਕਿ ਕਿਸੇ ਤਰੀਕੇ ਨਾਲ ਮੈਂ ਸੱਤਾ ਤੱਕ ਪਹੁੰਚ ਜਾਵਾਂ। ਆ ਜਿਹੜਾ ਆਦਮੀ ਆਪ ਚਾਰ ਦਲ ਬਦਲੇ ਹੋਣ, ਉਹ ਮੈਨੂੰ ਕਹਿੰਦਾ ਵਾ ਕਿ ਦਲ ਬਦਲੇ। ਇਸ ਲਈ ਇਹ ਜਿਹੜਾ ਉਦਣ ਉਹਨੇ ਕੀਤਾ, ਉੱਥੋਂ ਸਾਫ਼ ਨਜ਼ਰ ਆ ਗਿਆ ਕਿ we are all of the opposition Congress members, ਔਰ ਮੈਂ ਖਾਸ ਤੌਰ ਦੇ ਉੱਤੇ ਉਹਨਾਂ ਦੇ ਪੂਰੇ ਨਿਸ਼ਾਨੇ ਤੇ ਆ। ਔਰ ਇਹ ਪਹਿਲਾਂ ਸਾਜ਼ਿਸ਼ ਹੁੰਦੀ ਕਿ ਖਹਿਰੇ ਨੂੰ ਨਹੀਂ ਬੋਲਣ ਦੇਣਾ। ਮੇਰੇ 50 ਸਵਾਲ ਲਾਏ ਹੋਏ ਨੇ, ਕੋਈ ਸਵਾਲ ਨਹੀਂ, ਚੌਥਾ ਦਿਨ ਕੋਈ ਕਾਲ ਅਟੈਂਸ਼ਨ ਮੋਸ਼ਨ ਨਹੀਂ, ਜ਼ੀਰੋ ਆਵਰ ਵਿੱਚ ਬੋਲਣ ਨਹੀਂ ਦੇਣਾ। ਤਾਂ ਮੇਰੇ ਕੋਲ ਕੋਈ ਆਪਸ਼ਨ ਨਹੀਂ। ਮੈਂ ਤੁਹਾਡੇ ਜ਼ਰੀਏ ਕਹਿਣਾ ਚਾਹੁੰਦਾ, ਮੈਂ ਫਿਰ ਕਹਿਣਾ ਚਾਹੁੰਦਾ ਕਿ ਜਿਹੜੇ ਕਿਸਾਨ ਬੈਠੇ ਨੇ ਇੱਥੇ, ਗੱਲ ਹੀ ਨਹੀਂ ਹੋਣ ਦੇਣਾ ਚਾਹੁੰਦੇ। ਜਿਹੜਾ ਪਹਿਲੇ ਦਿਨ ਹਮਲਾ ਕੀਤਾ ਸਾਡੇ ਤੇ, ਉਹ ਸੀਗਾ ਇਹਨਾਂ ਨੂੰ ਪਤਾ ਕਿ ਕਿਸਾਨਾਂ ਦੀ ਗੱਲ ਹੋਣੀ, ਜਿਹੜੇ ਸ਼ੰਭੂ ਤੇ ਖਨੌਰੀ ਬਾਰਡਰ ਤੇ ਜੋ ਹੋਇਆ। ਮੈਂ ਤੁਹਾਡੇ ਜ਼ਰੀਏ ਪੁੱਛਣਾ ਚਾਹੁੰਦਾ ਕਿ ਭਗਵੰਤ ਮਾਨ ਚੀਫ ਮਿਨਿਸਟਰ ਹੈ ਕਿ ਨਹੀਂ ਹੈ ਪੰਜਾਬ ਦਾ? ਅਗਰ ਹੁੰਦਾ ਤੇ ਹਰਿਆਣੇ ਦੀ ਪੁਲਿਸ ਨੇ ਸਾਡੇ ਘੱਗਰ ਦੇ ਉੱਤੇ ਬੈਰੀਕੇਡਿੰਗ ਕਰਕੇ ਟੇਅਰ ਗੈਸ ਡਰੋਨਾਂ ਰਾਹੀਂ ਸਾਡੇ ਕਿਸਾਨਾਂ ਦੇ ਉੱਤੇ ਮਾਰ ਕੇ 250 ਬੰਦਾ ਫੱਟੜ ਕੀਤਾ। ਕਿੱਥੇ ਭਗਵੰਤ ਮਾਨ ਸੀਗਾ? ਕੋਈ FIR ਨਹੀਂ, ਕੋਈ MLR report ਨਹੀਂ, ਕੋਈ ਐਕਸ਼ਨ ਨਹੀਂ, ਤੇ ਸੈਂਕੜੇ ਟਰੈਕਟਰ ਭੰਨੇਗੇ, ਕੋਈ FIR ਨਹੀਂ। ਨਿਸ਼ਾਨ ਸਾਹਿਬ ਕੁਚਲ ਦਿੱਤਾ, ਕਿਸਾਨੀ ਝੰਡੇ ਕੁਚਲ ਦਿੱਤੇ, ਅੰਤ ਵਿੱਚ ਸ਼ੁਭਕਰਨ ਮਾਰਤਾ ਗੋਲੀ ਮਾਰ ਕੇ। 10 ਦਿਨ ਬਾਅਦ ਜ਼ੀਰੋ FIR, ਜਿਹੜੀ ਅਣਪਛਾਤੇ ਬੰਦਿਆਂ, ਜੋ ਮੈਂ ਗੱਲਾਂ ਕਹਿ ਚੁੱਕਾ ਵਾਂ। ਔਰ ਜਿਹੜੀ ਮੈਂ ਗੱਲ ਬੰਦੀ ਸਿੰਘਾਂ ਦੀ ਕਰਦਾ ਸੀਗਾ, NSA ਲਾਉਣਾ ਸਰਾਸਰ ਗਲਤ, ਕਾਲਾ ਕਾਨੂੰਨ ਹੈ, ਸਾਰੀ ਦੁਨੀਆ ਦੇ ਵਿੱਚ ਮੰਨਿਆ ਗਿਆ, ਯੂਆਪਾ, ਟਾਡਾ ਤੇ NSA। ਔਰ ਇਹਨਾਂ ਨੇ BJP ਦੇ ਕਹਿਣ ਦੇ ਉੱਤੇ ਲਾਇਆ, ਅਸਾਮ ਦੀਆਂ ਜੇਲ੍ਹਾਂ 'ਚ ਭੇਜਤਾ। ਔਰ ਹੁਣ ਜਦੋਂ ਉਹਨਾਂ ਨੂੰ ਮੈਂਟਲ ਟੌਰਚਰ ਕੀਤਾ ਜਾ ਰਿਹਾ, ਜਦੋਂ ਉਹਨਾਂ ਦਾ ਪ੍ਰਾਈਵੇਸੀ ਇਨਵੇਡ ਹੋਈ, ਉਹਨਾਂ ਨੇ ਪੀਸਫੁਲ ਤਰੀਕੇ ਨਾਲ ਭੁੱਖ ਹੜਤਾਲ ਕੀਤੀ। 20 ਦਿਨ ਹੋ ਗਏ ਨੇ ਮੋਰਚੇ ਤੇ ਬੈਠੀਆਂ ਸਾਡੀਆਂ ਸਤਿਕਾਰਯੋਗ ਬੀਬੀਆਂ ਭੈਣਾਂ, ਉਹਨਾਂ ਦੇ ਪਰਿਵਾਰ ਦੀਆਂ। ਗੁਰਮੀਤ ਸਿੰਘ ਬੁੱਕਣ ਵਾਲੇ ਦੀ ਮਾਂ ਮਰਨ ਵਾਲੀ ਹੈ ਵਿਚਾਰੀ, ਲੇਕਿਨ ਇਹਨਾਂ ਦੇ ਜੂੰ ਨਹੀਂ ਸਰਕ ਰਹੀ, ਇਹਨਾਂ ਦੇ ਜੂੰ ਨਹੀਂ ਸਰਕ ਰਹੀ। ਇੱਥੇ ਅੰਦਰ ਟੋਇਆਂ ਦੀਆਂ ਤੇ ਮਾੜੇ ਮੋਟੇ ਛੋਟੇ ਮੋਟੇ ਪਿੰਡਾਂ 'ਚ ਜੀ ਬਿਜਲੀ ਨਹੀਂ ਆ ਰਹੀ ਜੀ, ਛੋਟੀਆਂ ਗੱਲਾਂ ਤੇ ਉੱਤੇ ਸਦਨ ਬਹਿਸ ਕਰ ਰਿਹਾ। ਜਿਹੜੇ ਅਸਲ ਬਰਨਿੰਗ ਇਸ਼ੂਜ਼ ਨੇ ਪੰਜਾਬ ਦੇ, ਉਹ ਬਿਲਕੁਲ ਦਰਕਨਾਰ। ਸਾਡਾ ਸੋਸ਼ਲ ਮੀਡੀਆ ਹੈਂਡਲਸ 177 ਬਲੌਕ ਕੀਤੇ ਨੇ। ਪਰਸੋਂ ਕੇ ਕੱਲ ਇੱਕ ਨਿਖਿਲ ਜਿਹੜਾ ਯੂਟਿਊਬਰ ਹੈ, ਜਿਹੜਾ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਮਾਲਕ ਦੇ ਖਿਲਾਫ ਸਿਰਫ ਬੋਲਿਆ ਵਾ ਸੋਸ਼ਲ ਮੀਡੀਆ ਤੇ, ਉਹਨੂੰ ਪੰਜਾਬ ਦੀ ਪੁਲਿਸ FIR ਕਰਕੇ 295 ਕੇ ਪਤਾ ਨਹੀਂ ਕੀ ਚੱਕ ਕੇ ਜੰਮੂਓਂ ਚੱਕਣ ਲੈ ਕੇ ਗਈ ਆ ਪੰਜਾਬ ਦੀ ਪੁਲਿਸ, ਸਿਰਫ ਇਸ ਕਰਕੇ ਕਿ ਆਮ ਆਦਮੀ ਪਾਰਟੀ ਦਾ ਇੱਕ MP ਨੂੰ ਉਹਨੇ ਕੁਝ ਸੋਸ਼ਲ ਮੀਡੀਆ ਤੇ ਬੋਲਿਆ। ਬੱਗੇ ਨੂੰ ਚੱਕਣ ਚਲੇ ਗਏ ਸੀ ਦਿੱਲੀਓਂ BJP ਵਾਲੇ ਨੂੰ।
ਤੇ ਜਿਹੜਾ ਸਾਡੇ ਖਿਲਾਫ ਨਫ਼ਰਤ ਦਾ ਪ੍ਰਚਾਰ ਕਰ ਰਹੇ ਹੇਟ ਹੈਂਡਲਸ, ਜਿਹੜੇ ਸਾਰੇ ਦੇਸ਼ ਵਿੱਚ ਟਵਿੱਟਰ ਦੇ ਉੱਤੇ ਤੇ ਗਾਲਾਂ ਕੱਢਦੇ ਨੇ, ਸਿੱਖਾਂ ਨੂੰ ਗਾਲਾਂ ਕੱਢਦੇ ਨੇ, ਕਿਸਾਨਾਂ ਨੂੰ ਗਾਲਾਂ ਕੱਢਦੇ ਨੇ, ਉਹਨਾਂ ਦੇ ਖਿਲਾਫ ਮੂਕ ਦਰਸ਼ਕ ਬਣ ਗਿਆ ਭਗਵੰਤ ਮਾਨ। ਔਰ ਮੈਂ ਕਿਹਾ ਸੀ, Elon Musk has said, the owner of Twitter, that there is no freedom of speech in India. ਸਾਡੇ ਹੈਂਡਲਸ ਬਲੌਕ, ਸਾਡਾ ਸੋਸ਼ਲ ਮੀਡੀਆ ਬਲੌਕ। ਕੱਲ ਇੱਕ ਮਿਸਟਰ ਵੜੈਚ ਨੇ ਇੱਥੇ ਤੁਹਾਡੇ ਟੀਵੀ ਰਨ ਕਰਦੇ ਨੇ, ਉਹਨਾਂ ਦਾ ਸੋਸ਼ਲ ਮੀਡੀਆ ਦਾ ਹੈਂਡਲ ਜਿਹੜਾ ਸੀਗਾ, ਉਹਨੂੰ ਵੀ ਬਲੌਕ ਕੀਤਾ ਗਿਆ। ਜਿਹੜੀ ਮੈਂ ਗੱਲ ਕਰ ਰਿਹਾ ਸੀਗਾ ਪੰਜਾਬ ਦੇ ਜਿਹੜੇ ਗੈਰ ਪੰਜਾਬੀਆਂ ਦੀ ਗੱਲ ਕਾਨੂੰਨ ਦੀ, ਇੱਕ ਸਾਲ ਹੋ ਗਿਆ ਸੀ ਸਪੀਕਰ ਸਾਹਿਬ ਦੇ ਦਫ਼ਤਰ ਮੈਂ ਤੇ ਪ੍ਰਤਾਪ ਸਿੰਘ ਬਾਜਵਾ ਨੇ ਪਿਛਲੇ ਬਜਟ ਇਜਲਾਸ ਤੋਂ ਪਹਿਲਾਂ ਅਸੀਂ ਦਿੱਤਾ ਹੋਇਆ ਉੱਥੇ ਕਿ ਇੱਕ ਕਾਨੂੰਨ ਬਣਾਓ ਕਿ ਗੈਰ ਪੰਜਾਬੀ ਜ਼ਮੀਨ ਨਾ ਖਰੀਦ ਸਕਣ, ਗੈਰ ਪੰਜਾਬੀ ਜਿਹੜਾ ਇੱਥੇ ਸਿੱਧੇ ਮਾਲਕ ਨਾ ਬਣ ਸਕਣ, ਜਿੱਦਾਂ ਹਿਮਾਚਲ ਪ੍ਰਦੇਸ਼ ਵਿੱਚ ਕਾਨੂੰਨ ਹੈ, ਜਿੱਦਾਂ ਗੁਜਰਾਤ ਵਿੱਚ ਕਾਨੂੰਨ ਹੈ, ਜਿਸ ਤਰੀਕੇ ਨਾਲ ਰਾਜਸਥਾਨ 'ਚ ਕਾਨੂੰਨ ਹੈ। ਲੇਕਿਨ ਉਹ ਬਿੱਲ ਲਿਆਉਣ ਤੋਂ ਡਰਦੇ ਨੇ। ਪ੍ਰੋਬੇਬਲੀ ਕੇਜਰੀਵਾਲ ਔਰ ਜਿਹੜੇ ਉੱਤੇ ਇਹਨਾਂ ਦੇ ਬੈਠੇ ਨੇ ਬੌਸਸ, ਉਹ ਇਹਨਾਂ ਨੂੰ ਜਿਹੜਾ ਹੈ ਉਹ ਕਾਨੂੰਨ ਬਣਾਉਣ ਦਾ ਅਧਿਕਾਰ ਨਹੀਂ ਦੇ ਰਹੇ। ਇਦਾਂ ਦੇ ਪੱਖ ਦੇ ਮਸਲੇ ਜਿਹੜੇ ਅਸੀਂ ਕਰਨੇ ਸੀ ਅੰਦਰ, ਜਿਹੜੇ ਨਹੀਂ ਕਰਨ ਦਿੱਤੇ, ਉਹ ਤੁਹਾਡੇ ਜ਼ਰੀਏ ਸਾਡੇ ਕੋਲ ਕੋਈ ਆਪਸ਼ਨ ਨਹੀਂ ਗੀ but to stage a peaceful walkout, ਕਿਉਂਕਿ ਚੁਣ ਚੁਣ ਕੇ ਨਿਸ਼ਾਨਾ ਬਣਾਇਆ ਜਾ ਰਿਹਾ ਔਰ ਮੈਨੂੰ ਪਾਰਟਿਕੂਲਰਲੀ ਟਾਰਗੇਟ ਕੀਤਾ ਜਾ ਰਿਹਾ। I do not want to be humiliated any further. I do not, ਇਹਨਾਂ ਨੂੰ ਤਾਂ ਕੋਈ ਸ਼ਰਮ ਦੀ ਹੱਦ ਹੀ ਨਹੀਂ ਰਹਿ ਗਈ। ਇਹ ਤਾਂ ਬਿਲਕੁਲ ਅੱਖਾਂ ਪਰੇ ਨੂੰ ਕਰਕੇ ਤੇ ਝੇਡਾ ਕਰਦੇ ਨੇ, ਅਨਪਾਰਲੀਮੈਂਟਰੀ ਲੈਂਗੁਏਜ ਯੂਜ਼ ਕਰਦੇ ਨੇ ਸਦਨ ਵਿੱਚ। ਦੇਅਰਫੋਰ ਆਈ ਡਿਸਾਈਡਡ ਕਿ ਮੈਂ ਪਰਸਨਲੀ ਵਾਕਆਊਟ ਕਰਕੇ ਤੁਹਾਡੇ ਜ਼ਰੀਏ ਪੰਜਾਬ ਦੇ ਜਿਹੜੇ ਪੱਖ ਦੇ ਮਸਲੇ ਮੈਂ ਤੁਹਾਨੂੰ ਗਿਣਾਏ ਨੇ, ਉਹਦੇ ਤੇ ਜਿਹੜਾ ਹੈ ਉਹ ਗੱਲਬਾਤ ਕੀਤੀ ਜਾ ਸਕੇ।